ਲੈ ਵੀ ਮਿੱਤਰੋ, ਗਮਲੇ 'ਚ ਲੱਗਿਆ ਪਿਆ ਹੈਗਾ ਚੀਕੂ ਤੇ ਚੀਕੂ ਭਰਿਆ ਪਿਆ ਪੂਰਾ। ਕਾਰਨ ਕੀ ਹੈ ਬਈ ਇਹ?
ਕਾਰਨ ਇਹ ਹੈ, ਦੋ ਦੋ ਬੰਦੇ ਤਾਂ ਖੜੇ ਖੜੇ ਫੜੇ ਖੜੇ ਆ ਅਸੀਂ ਦੋਨੇ ਜਣੇ ਵੀ।
ਹਾਂਜੀ, ਇਹ ਜਾਣ ਜੂਣ ਹੈ ਨਹੀਂ ਪੌਦੇ ਦੇ ਵਿੱਚ,
ਜਾਨ ਬਾਈ ਜੀ ਫਲ ਨਾਲ ਝੁਕਿਆ ਪਿਆ, ਫਲ ਇੰਨਾ ਆ ਗਿਆ, ਕਰੀਏ ਕਿ ਦੋ ਬੰਦੇ ਫੜੀ ਖੜੇ ਆ, ਵੀਡੀਓ ਦੇ ਦਿਖਾਉਣਾ ਵੀ ਆਪਣੇ ਦਰਸ਼ਕਾਂ ਨੂੰ ਆਪਣੇ ਨੂੰ।
ਫਲ ਇੰਨਾ ਆ ਗਿਆ। ਹਾਂਜੀ ਹਾਂਜੀ,
ਤੇ ਇਹ ਦੇਖ ਲਓ ਵੀ ਫਲ ਕਿੰਨਾ ਆਇਆ ਪਿਆ, ਭਰ ਭਰ ਕੇ ਫਲ ਆਇਆ ਪਿਆ।
ਲੈ ਵੀ ਮਿੱਤਰੋ ਦੇਖ ਸਕਦੇ ਹੋ।
ਕਿ ਜਿਹੜੇ ਕਹਿੰਦੇ ਰਹਿੰਦੇ ਨੇ ਵੀਰ ਵੀ ਫਲ ਨਹੀਂ ਆਇਆ, ਕੀ ਹੋ ਗਿਆ, ਬੂਟਾ ਓਰੀਜਨਲ ਮਿਲਣਾ ਚਾਹੀਦਾ ਫਲਦਾਰ, ਫਿਰ ਤਾਂ ਫਲ ਆਉਣਾ ਹੀ ਆਉਣਾ ਬਾਈ।
ਹਾਂਜੀ, ਸਹੀ ਗੱਲ ਆ, ਫਲ ਤਾਂ ਆਉਣੀ ਆਉਣਾ ਹੈਗਾ, ਸਹੀ ਗੱਲ ਆ ਬਾਈ।
ਹਾਂ,
ਤੇ ਬਾਕੀ ਬਾਈ ਤੁਹਾਨੂੰ ਕਰਨੀ ਪਊਗੀ ਮਿਹਨਤ।
ਮਿਹਨਤ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਬਾਈ, ਮਿਹਨਤ ਤਾਂ ਕਰਨੀ ਪੈਣੀ ਹੈ।
ਹਾਂ ਠੀਕ ਆ,
ਦਵਾਈ ਖਾਦ ਤਾਕਤ ਕਲੋਰੋ ਨਾ ਪਾਓ ਇਹਦੇ ਵਿੱਚ ਆਪਾਂ
ਠੀਕ ਆ। ਲੈ ਵੀ ਇਹ ਹੈ ਜੀ ਕਾਲਾ ਪੱਤੀ ਚੀਕੂ, ਲੰਬਾ ਉੱਤੇ ਪੱਕਣ ਵਾਲਾ, ਯਾਨੀ ਕਿ ਤੁਹਾਨੂੰ ਬਈ ਐਕਸਟਰਾ ਕੋਈ ਦਵਾਈ ਦਵੂਈ ਲਾਉਣ ਦੀ ਲੋੜ ਨਹੀਂ ਹੈਗੀ।
ਨਾ। ਦਵਾਈ ਬਾਈ ਆਇਆ ਹੁੰਦਾ, ਕਈ ਵਾਰ ਆਪਾਂ ਬੂਟਾ ਚੱਲਿਆ ਚਲਾਇਆ ਮਾਰ ਲੈਂਦੇ, ਕਹਿ ਦਿੰਦਾ ਬੰਦਾ ਸਿਉਂਕ ਹੁੰਦੀ ਨਹੀਂ, ਚੱਕ ਕੇ ਕਲੋਰੋ ਦਵਾਈ ਪਾਤੀ ਜਾਂ ਕੋਈ ਹੋਰ ਪਾਤੀ।
ਹਾਂਜੀ ਹਾਂਜੀ,
ਉਹ ਜਦੋਂ ਬੂਟਾ ਆਪਣਾ ਸਹੀ ਚੱਲ ਰਿਹਾ, ਬਿਨਾਂ ਮਤਲਬ ਤੋਂ ਕੋਈ ਦਵਾਈ ਨਾ ਪਾਓ।
ਪਾਓ ਨਾ ਕੋਈ।
ਹਾਂ, ਜੇ ਕੋਈ ਦਿੱਕਤ ਆਉਂਦੀ ਹੈ ਫਿਰ ਕੋਈ ਦਵਾਈ ਲਓ ਸਲਾਹ ਕਰਕੇ ਡਾਕਟਰ ਨਾਲ।
ਹਾਂਜੀ
ਇਹ ਨਹੀਂ ਹੈਗਾ ਵੀ ਆਪਾਂ ਚੱਕ ਕੇ ਆਪਦੀ ਮਰਜ਼ੀ ਨਾਲ ਬੂਟਾ ਚੱਲਿਆ ਚਲਾਇਆ ਵੀ ਸਿਖਾ ਦੇਣੇ। ਇਸ ਤਰ੍ਹਾਂ ਵੀ ਸਾਡੇ ਲਵੇ ਕਸਟਮਰ ਆਉਂਦੇ ਨੇ ਜਿਹੜੇ ਚੰਗਾ ਭਲਾ ਸੇਬ ਦਾ ਬੂਟਾ ਚੱਲ ਰਿਹਾ ਸੀ, ਜਿਹੜੇ ਸੇਬ ਲੱਗੇ ਭਰੇ, ਕਹਿੰਦੇ ਕਲੋਰੋ ਪਾਤੀ ਜੀ।
ਠੀਕ ਆ। ਹਾਂ, ਹੂੰ, ਕਲੋਰੋ ਪਾਤੀ, ਠੀਕ ਆ।
ਇਸ ਤਰ੍ਹਾਂ ਹੋ ਜਾਂਦਾ ਨਾ। ਇਸ ਕਰਕੇ ਇਹ ਹੈ ਵੀ ਪਾਣੀ ਵਧੀਆ ਟਾਈਮ ਟੂ ਟਾਈਮ, ਜਿਵੇਂ ਹੁਣ ਅੱਜ ਕੱਲ੍ਹ ਗਰਮੀ ਵਧੀ ਹੋਈ ਹੈ, ਬੂਟਿਆਂ ਨੂੰ ਪਾਣੀ ਜ਼ਿਆਦਾ ਵਧਾ ਦਿਓ।
ਹੂੰ, ਠੀਕ ਆ। ਲੈ ਵੀ ਮਿੱਤਰੋ ਆ ਜਾਓ, ਸਕਰੀਨ ਦੇ ਉੱਪਰ ਨੰਬਰ ਹੈਗਾ, ਨਿਊ ਚੰਡੀਗੜ੍ਹ ਨਰਸਰੀ ਧੂਰੀ, ਤਾਰਾ ਹਵੇਲੀ ਦੇ ਅੱਗੇ, ਮਲੇਰਕੋਟਲਾ ਰੋਡ ਦੇ ਉੱਤੇ, ਸ਼ਹਿਰ ਧੂਰੀ ਦੇ ਵਿੱਚ।
ਹਾਂਜੀ।
ਆ ਜਾਓ ਬਾਈ, ਧੰਨਵਾਦ।